ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਸੂਜੀ ਦਾ ਹਲਵੇ ਦੀ ਰੈਸਪੀ ਬਣਾ ਕੇ ਤਿਆਰ ਕਰ ਰਹੇ ਹਾਂ, ਜੋ ਕਿ ਬਹੁਤ ਰਸੀਲੇਦਾਰ ਬਣ ਕੇ ਤਿਆਰ ਹੁੰਦਾ ਵੈ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਹਾਨੂੰ ਮੈਂ ਇੱਕ ਨਵਾਂ ਟ੍ਰਿਕ ਦੱਸਾਂਗੀ, ਜਿਹਦੇ ਨਾਲ ਆਪਣਾ ਜੋ ਹਲਵਾ ਵੈ ਉਹ ਠੰਡੇ ਹੋਣ ਤੋਂ ਬਾਅਦ ਸੁੱਕਾ ਨਹੀਂ ਬਣਦਾ, ਰਸੀਲੇਦਾਰ ਹੀ ਰਹਿੰਦਾ ਵੈ। ਕਈਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਜਦੋਂ ਹਲਵਾ ਅਸੀਂ ਗਰਮ ਗਰਮ ਖਾਈਏ ਤਾਂ ਬਹੁਤ ਰਸੀਲੇਦਾਰ ਲੱਗਦਾ ਵੈ, ਪਰ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏ ਜਾਂ ਥੋੜ੍ਹੀ ਦੇਰ ਵਾਸਤੇ ਆਪਾਂ ਰੱਖ ਦਈਏ, ਹਲਵਾ ਜੋ ਸੁੱਕ ਜਾਂਦਾ। ਅੱਜ ਅਸੀਂ ਤੁਹਾਨੂੰ ਜੋ ਸੂਜੀ ਦੇ ਹਲਵੇ ਦਾ ਪ੍ਰੋਪਰ ਮੈਜਰਮੈਂਟ ਦੱਸਾਂਗੇ, ਜਿਹਦੇ ਨਾਲ ਆਪਣਾ ਜੋ ਹਲਵਾ ਵੈ ਉਹ ਰਸੀਲੇਦਾਰ ਹੀ ਰਹਿੰਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਆਪਾਂ ਕੜਾਈ ਦੇ ਵਿੱਚ ਘਿਓ ਲੈ ਲੈਣਾ ਵੈ। ਤੁਸੀਂ ਪ੍ਰੋਪਰ ਮੇਜਰਮੈਂਟ ਨਾਲ ਬਣਾ ਕੇ ਤਿਆਰ ਕਰੋਗੇ ਤੇ ਤੁਹਾਡਾ ਜੋ ਹਲਵਾ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਮੈਂ ਇੱਕ ਕੌਲੀ ਸੂਜੀ ਦੇ ਵਿੱਚ ਅੱਧੀ ਕੌਲੀ ਮੈਂ ਦੇਸੀ ਘਿਓ ਪਾਇਆ ਵੈ। ਤੁਸੀਂ ਇਸ ਹਿਸਾਬ ਨਾਲ ਰੱਖਣਾ ਵੈ ਕਿ ਜਿੰਨਾ ਆਪਣੀ ਸੂਜੀ ਹੈ ਉਸ ਤੋਂ ਅੱਧਾ ਆਪਾਂ ਘਿਓ ਰੱਖਣਾ ਵੈ। ਘਿਓ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ 'ਚ ਸੂਜੀ ਪਾ ਦਾਂਗੇ। ਜੇ ਆਪਣੇ ਘਿਓ ਦੀ ਮਾਤਰਾ ਸਹੀ ਰਹਿੰਦੀ ਹੈ ਤੇ ਆਪਣਾ ਜੋ ਹਲਵਾ ਵੈ ਠੰਡੇ ਹੋਣ ਤੋਂ ਬਾਅਦ ਵੀ ਰਸੀਲੇਦਾਰ ਹੀ ਰਹਿੰਦਾ ਵੈ। ਤੁਸੀਂ ਇਹਨੂੰ ਐਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਨਾ, ਤੁਹਾਨੂੰ ਇਹ ਜ਼ਰੂਰ ਵਧੀਆ ਲੱਗੇਗਾ। ਹੁਣ ਸਾਡਾ ਜਦੋਂ ਘਿਓ ਗਰਮ ਹੋ ਚੁੱਕਿਆ ਵੈ, ਮੈਂ ਇਹਨੂੰ ਦੇਸੀ ਘਿਓ ਦੇ ਵਿੱਚ ਹੀ ਬਣਾ ਰਹੀ ਹਾਂ, ਕਿਉਂਕਿ ਜੋ ਸੂਜੀ ਦੇ ਹਲਵੇ ਦਾ ਟੇਸਟ ਹੈ ਉਹ ਦੇਸੀ ਘਿਓ ਵਿੱਚ ਵਧੀਆ ਆਉਂਦਾ ਵੈ। ਪਰ ਅਗਰ ਤੁਸੀਂ ਚਾਹੁੰਦੇ ਹੋ ਇਹਦੇ 'ਚ ਡਾਲਡਾ ਘਿਓ ਲੈ ਸਕਦੇ ਹੈਗੇ ਹੋ, ਪਰ ਤੁਸੀਂ ਜੇਕਰ ਦੇਸੀ ਘਿਓ 'ਚ ਬਣਾਓਗੇ ਤਾਂ ਟੇਸਟ ਬਹੁਤ ਵਧੀਆ ਆ ਜਾਂਦਾ ਵੈ। ਹੁਣ ਅਸੀਂ ਇੱਕ ਕੌਲੀ ਸੂਜੀ ਲੈ ਲਈ ਹੈ। ਤੁਸੀਂ ਮੋਟੀ ਸੂਜੀ ਲਓ ਜਾਂ ਪਤਲੀ ਸੂਜੀ ਲਓ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਬਸ ਆਪਾਂ ਸੂਜੀ ਨੂੰ ਚੰਗੀ ਤਰੀਕੇ ਨਾਲ ਘਿਓ ਦੇ ਵਿੱਚ ਭੁੰਨਣਾ ਵੈ। ਜਿੱਦਾਂ ਨਹੀਂ ਜੋ ਸਾਡਾ ਸੂਜੀ ਦਾ ਕਲਰ ਨਹੀਂ ਚੇਂਜ ਹੋ ਜਾਂਦਾ, ਤਾਂ ਤੱਕ ਆਪਾਂ ਇਹਨੂੰ ਭੁੰਨਾਂਗੇ। ਇਹ ਦੇਖੋ, ਆਪਾਂ ਹੁਣ ਇਹਨੂੰ ਇੰਨੀ ਦੇਰ ਤੱਕ ਭੁੰਨਣਾ ਜਿਤਨੇ ਸਾਡੇ ਸੂਜੀ ਦਾ ਕਲਰ ਲਾਈਟ ਬਰਾਊਨ ਕਲਰ ਨਹੀਂ ਹੋ ਜਾਂਦਾ, ਤਾਂ ਤੱਕ ਆਪਾਂ ਇਹਨੂੰ ਭੁੰਨਾਂਗੇ। ਅਸੀਂ ਇਹਨੂੰ ਵਿਦਆਊਟ ਫੂਡ ਕਲਰ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਵਧੀਆ ਲੱਗਦਾ ਵੈ। ਅਗਰ ਤੁਸੀਂ ਚਾਹੁੰਦੇ ਹੋ ਤੇ ਫੂਡ ਕਲਰ ਪਾ ਸਕਦੇ ਹੈਗੇ ਹੋ, ਪਰ ਉਹ ਵੀ ਤੁਸੀਂ ਪਾਣਾ ਉਦੋਂ ਹੈ ਜਦੋਂ ਅਸੀਂ ਪਾਣੀ ਪਾਵਾਂਗੇ ਇਹਦੇ ਵਿੱਚ, ਆਪਾਂ ਉਸ ਤੋਂ ਪਹਿਲਾਂ ਨਹੀਂ ਪਾਣਾ ਹੈਗਾ। ਹੁਣ ਜਿੱਦਾਂ ਦੀ ਆਪਣੀ ਸੂਜੀ ਭੁੰਦੀ ਪਈ ਹੈ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਇਹ ਦੇਖੋ, ਹੁਣ ਜਦੋਂ ਆਪਣਾ ਕਲਰ ਚੇਂਜ ਹੋ ਜਾਵੇ, ਉਸ ਤੋਂ ਬਾਅਦ ਹੀ ਅਸੀਂ ਇਹ 'ਚ ਪਾਣੀ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੋ ਸਾਡਾ ਸੂਜੀ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਵੈ। ਅਜੇ ਲਾਈਟ ਬਰਾਊਨ ਹੋਇਆ, ਥੋੜ੍ਹਾ ਜਿਹਾ ਡਾਰਕ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹ 'ਚ ਪਾਣੀ ਪਾਵਾਂਗੇ।
ਇਹ ਦੇਖੋ, ਜੋ ਸਾਡਾ ਹਲਵਾ ਦਾ ਕਲਰ ਹੈ ਪ੍ਰੋਪਰ ਚੇਂਜ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਮੈਂ ਨੋਰਮਲ ਪਾਣੀ ਯੂਜ਼ ਕਰ ਰਹੀ ਹਾਂ, ਗਰਮ ਪਾਣੀ ਨਹੀਂ ਕੀਤਾ ਹੈਗਾ। ਜੋ ਨੋਰਮਲ ਟੈਂਪਰੇਚਰ ਦਾ ਪਾਣੀ ਹੁੰਦਾ ਉਹ ਲਿੱਤਾ ਵੈ। ਤੁਸੀਂ ਚਾਹੇ ਤੇ ਗਰਮ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੈਗੇ ਹੋ। ਮੈਂ ਇੱਕ ਕੌਲੀ ਸੂਜੀ ਲਿੱਤੀ ਹੈ, ਉਹਦੇ ਵਿੱਚ ਮੈਂ 2.5 ਕੌਲੀ ਇਹਦੇ ਪਾਣੀ ਪਾਇਆ ਵੈ ਤੇ ਥੋੜ੍ਹੀ ਜਿਹੀ ਮੈਂ ਇਹਦੇ 'ਚ ਇਲਾਇਚੀ ਕੁੱਟ ਕੇ ਪਾ ਦਿੱਤੀ ਹੈ। ਮੈਂ 2 ਤੋਂ 3 ਇਲਾਇਚੀਆਂ ਕੁੱਟ ਕੇ ਪਾ ਦਿੱਤੀਆਂ ਨੇ। ਤੁਸੀਂ ਚਾਹੇ ਤੇ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੈਗੇ ਹੋ। ਤੁਸੀਂ ਇਸ ਮੇਜਰਮੈਂਟ ਵਿੱਚ ਹੀ ਪਾਣੀ ਪਾਣਾ ਕਿ ਅੱਧੀ ਕੌਲੀ ਸਾਡਾ ਘਿਓ ਹੋਵੇ, ਇੱਕ ਕੌਲੀ ਸੂਜੀ ਤੇ 2.5 ਕੌਲੀ ਸਾਡੀ ਪਾਣੀ ਹੈ ਤੇ ਅੱਧਾ ਕੌਲੀ ਸਾਡਾ ਮਿੱਠੇ ਦਾ ਚੀਨੀ ਹੈਗੀ ਹੈ। ਤੁਸੀਂ ਚੀਨੀ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ, ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੈਗੇ ਹੋ, ਪਰ ਅੱਧੀ ਕੌਲੀ ਇਹਦੇ ਵਿੱਚ ਚੀਨੀ ਬਹੁਤ ਹੁੰਦੀ ਹੈ। ਬਾਕੀ ਤੁਸੀਂ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਜੇ ਅਗਰ ਤੁਸੀਂ ਹੁਣ ਫੂਡ ਕਲਰ ਪਾਉਣਾ ਚਾਹੁੰਦੇ ਹੋ ਤੇ ਤੁਸੀਂ ਇਸ ਟਾਈਮ 'ਤੇ ਤੁਸੀਂ ਇਹਦੇ ਵਿੱਚ ਫੂਡ ਕਲਰ ਪਾ ਸਕਦੇ ਹੈਗੇ ਹੋ, ਪਰ ਅੱਜ ਅਸੀਂ ਇਹਨੂੰ ਬਿਨਾਂ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਦੇਖੋ, ਸਾਡਾ ਜੋ ਪਾਣੀ ਨੂੰ ਉਬਾਲਾ ਆ ਚੁੱਕਿਆ ਵੈ। ਹੁਣ ਅਸੀਂ ਇਹਦੇ 'ਚ ਡਰਾਈ ਫਰੂਟ ਪਾਤਾ ਵੈ। ਡਰਾਈ ਫਰੂਟ ਤੁਹਾਨੂੰ ਜੋ ਪਸੰਦ ਹੈ ਤੁਸੀਂ ਉਹਦੇ 'ਚ ਪਾ ਸਕਦੇ ਹੈਗੇ ਹੋ। ਮੈਂ ਇਹਦੇ ਵਿੱਚ ਕਾਜੂ, ਬਦਾਮ ਤੇ ਸੋਗੀ ਪਾਈ ਹੈਗੀ ਹੈ। ਤੁਸੀਂ ਚਾਹੇ ਤੇ ਨਾਰੀਅਲ ਦੇ ਪੀਸਿਸ ਵੀ ਕੱਟ ਕੇ ਪਾ ਸਕਦੇ ਹੈਗੇ ਹੋ। ਡਰਾਈ ਫਰੂਟ ਤੁਹਾਨੂੰ ਜੋ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੈਗੇ ਹੋ। ਤੁਸੀਂ ਚਾਹੇ ਤੇ ਸਿਰਫ ਸੋਗੀ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵੈ। ਹੁਣ ਦੇਖੋ, ਸਾਡੇ ਜੋ ਪਾਣੀ ਨੂੰ ਉਬਾਲਾ ਆ ਚੁੱਕੇ ਨੇ ਚੰਗੀ ਤਰੀਕੇ ਨਾਲ। ਜੋ ਸਾਡੀ ਸੂਜੀ ਹੈ ਫੁੱਲਣੀ ਸ਼ੁਰੂ ਹੋ ਚੁੱਕੀ ਹੈ। ਇਹ ਦੇਖ ਸਕਦੇ ਹੈਗੇ ਹੋ, ਜੋ ਸਾਡੇ ਸੂਜੀ ਨੇ ਪਾਣੀ ਸਾਰਾ ਸੋਕ ਕਰ ਲਿਆ ਵੈ। ਇਹ ਦੇਖੋ, ਬਸ ਆਪਾਂ ਇੰਨੀ ਦੇਰ ਕਰਨਾ ਵੈ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ, ਜੇ ਤਾਣੀ ਜੋ ਸਾਡਾ ਜੋ ਹਲਵਾ ਹੈ ਉਹ ਕੜਾਹੀ ਨਹੀਂ ਛੱਡ ਦਿੰਦਾ, ਤਾਂ ਤੱਕ ਅਸੀਂ ਇਹਨੂੰ ਭੁੰਨਾਂਗੇ। ਜਦੋਂ ਘਿਓ ਵੈ ਸਾਡਾ ਉੱਪਰ ਆ ਜਾਂਦਾ ਵੈ, ਅਸੀਂ ਇੰਨੀ ਦੇਰ ਤੱਕ ਹੀ ਭੁੰਨਣਾ ਇਹਨੂੰ। ਤੁਸੀਂ ਦੇਖ ਸਕਦੇ ਹੈਗੇ ਹੋ, ਸਾਡੇ ਜੋ ਹਲਵੇ ਨੇ ਕੜਾਹੀ ਛੱਡ ਦਿੱਤੀ ਹੈ। ਇਹ ਦੇਖੋ, ਜੋ ਸਾਡਾ ਸੂਜੀ ਦਾ ਹਲਵਾ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਮੈਂ ਇਹਨੂੰ ਵਿਦਆਊਟ ਫੂਡ ਕਲਰ ਬਣਾ ਕੇ ਤਿਆਰ ਕਰ ਰਹੀ ਹਾਂ, ਤੁਸੀਂ ਚਾਹੋ ਤੇ ਕਲਰ ਪਾ ਸਕਦੇ ਹੈਗੇ ਹੋ। ਇਸ ਤਰੀਕੇ ਨਾਲ ਆਪਾਂ ਅਗਰ ਬਣਾ ਕੇ ਤਿਆਰ ਕਰਾਂਗੇ ਤੇ ਸਾਡਾ ਠੰਡਾ ਹੋਣ ਤੋਂ ਬਾਅਦ ਵੀ ਜੋ ਹਲਵਾ ਵੈ ਉਹ ਰਸੀਲੇਦਾਰ ਹੀ ਰਹਿੰਦਾ ਵੈ ਤੇ ਬਹੁਤ ਟੇਸਟੀ ਲੱਗਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਦੇਖੋ, ਸਾਡਾ ਜੋ ਹਲਵਾ ਵੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਇਹ ਦੇਖੋ, ਹੁਣ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਵੈ। ਹੁਣ ਸਾਡਾ ਜੋ ਹਲਵਾ ਬਣ ਕੇ ਤਿਆਰ ਹੋ ਚੁੱਕਿਆ ਵੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡਾ ਕਿੰਨਾ ਵਧੀਆ ਤੇ ਕਿੰਨੇ ਜਲਦੀ ਬਣ ਕੇ ਤਿਆਰ ਹੋ ਚੁੱਕਿਆ ਵੈ ਹਲਵਾ। ਇਹ ਦੇਖੋ, ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੈਗੇ ਹੋ, ਜੋ ਸਾਡਾ ਸੂਜੀ ਦਾ ਹਲਵਾ ਵੈ, ਉਹ ਕਿੰਨਾ ਰਸੀਲੇਦਾਰ ਬਣ ਕੇ ਤਿਆਰ ਹੋਇਆ ਵੈ। ਠੰਡਾ ਹੋਣ ਤੋਂ ਬਾਅਦ ਵੀ ਐਸੇ ਤਰੀਕੇ ਨਾਲ ਰਸੀਲੇਦਾਰ ਹੀ ਰਹਿੰਦਾ ਹੈਗਾ, ਸੁੱਕ ਨਹੀਂ ਜਾਂਦਾ ਹੈਗਾ। ਇਹ ਦੇਖੋ, ਤੁਸੀਂ ਇਹ ਹਲਵਾ ਦੇਖ ਸਕਦੇ ਹੋ, ਸਾਡਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਵੈ। ਹੁਣ ਅਸੀਂ ਇਹਦੇ ਉੱਪਰੋਂ ਥੋੜ੍ਹਾ ਜਿਹਾ ਡਰਾਈ ਫਰੂਟ ਪਾ ਦਾਂਗੇ ਤਾਂ ਕਿ ਦੇਖਣ ਵਿੱਚ ਵੀ ਹੋਇਆ ਹੋਰ ਵਧੀਆ ਲੱਗੇ। ਇਹ ਦੇਖੋ, ਮੈਂ ਇਹਦੇ ਵਿੱਚ ਕਾਜੂ ਤੇ ਬਦਾਮ ਪਾ ਰਹੀ ਹਾਂ ਉੱਪਰੋਂ। ਤੁਸੀਂ ਸਿਰਫ ਚਾਹੇ ਤੇ ਕਾਜੂ ਪਾ ਸਕਦੇ ਹੋ ਜਾਂ ਸਿਰਫ ਚਾਹੇ ਤੇ ਤੁਸੀਂ ਬਦਾਮ ਪਾ ਸਕਦੇ ਹੈਗੇ ਹੋ, ਤੁਹਾਡੀ ਆਪਣੀ ਚੋਇਸ ਹੈਗੀ ਹੈ। ਇਹ ਦੇਖੋ, ਹੁਣ ਅਸੀਂ ਕਾਜੂ ਪਾ ਦਾਂਗੇ, ਪਹਿਲਾਂ ਬਦਾਮ ਪਾਏ ਸੀਗੇ। ਇਸ ਤਰੀਕੇ ਨਾਲ ਸਾਡਾ ਜੋ ਹਲਵਾ ਹੈ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.